ਟੀਮ ਜੋ ਮੇਨ ਰੋਡ ਆ, ਖਾਲਸਾ ਕਾਲਜ ਤੋਂ ਨਹੀਂ ਗਈ, ਇੱਥੇ ਪਹੁੰਚੀ। ਸ਼ੇਰਸ਼ਾਹ ਸੂਰੀ ਮਾਰਗ ਵੀ ਜਾਂਦਾ ਰੋਡ ਤੇ ਇੱਥੇ ਆਮ ਪਾਰਟੀ ਦੇ ਸਮਰਥਨ ਦੇਖੋ ਕਿੰਨੇ ਖਲੋਤੇ, ਜੋ ਧਾਰੀਵਾਲ ਸਾਹਿਬ ਜੋ ਕੈਬਨਿਟ ਮੰਤਰੀ ਆ ਚੰਦ ਮਿੰਟਾਂ 'ਚ ਪਹੁੰਚ ਰਹੇ ਨੇ। ਉਹਨਾਂ ਦੇ ਕੈਂਡੀਡੇਟ ਆ ਇੱਥੇ ਖਲੋਤੇ ਆ ਸ਼੍ਰੀਮਤੀ ਮਨਜਿੰਦਰ ਕੌਰ ਜੀ, ਜੋਤ ਭਿੰਡਰ ਜੀ ਔਰ ਉਹਨਾਂ ਦੇ ਸਮਰਥਨ ਦੇਖਿਆ ਜਾਵੇ। ਆਪਾਂ ਗੱਲ ਕਰਾਂਗੇ। ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਸੰਦੀਪ ਸਿੰਘ ਭਿੰਡਰ, ਵਾਰਡ ਨੰਬਰ ਤਿਰਾਸੀ ਜੀ। ਆਪਾਂ ਖੜੇ ਹਾਂ ਵਾਰਡ ਨੰਬਰ ਤਿਰਾਸੀ ਦੇ ਅੰਦਰ ਜੀ। ਮੇਰੀ ਮਿਸਿਜ ਹੈ ਮੈਡਮ ਮਨਿੰਦਰ ਕੌਰ ਜੋਤ ਭਿੰਡਰ ਜੀ, ਇਹਨਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਜਿਹੜਾ ਉਹ ਸਨਮਾਨ ਪ੍ਰਾਪਤ ਦਿੱਤਾ ਵਾ। ਆਪਾਂ ਇਸ ਵਾਰਡ 'ਚ ਡੋਰ ਟੂ ਰੋਜ਼ ਕਰ ਰਹੇ ਹਾਂ। ਆ ਸਾਡੇ ਨਾਲ ਥੋੜ੍ਹੀ ਦੇਰ 'ਚ ਧਾਲੀਵਾਲ ਸਾਹਿਬ ਜੁਆਇਨ ਹੋ ਰਹੇ ਆ ਤੇ ਮੈਂ ਆਪਣੀ ਬਾਰੇ ਦੱਸਣਾ ਚਾਹੁੰਦਾ।
ਕਿੰਨੇ ਚਿਰ ਚ ਆ ਰਹੇ ਜੀ ਧਾਰੀਵਾਲ ਸਾਹਿਬ?
ਘੱਟ ਤੋਂ ਘੱਟ ਦਸ ਪੰਦਰਾਂ ਮਿੰਟਾਂ 'ਚ ਪਹੁੰਚ ਰਹੇ ਜੀ। ਬਾਕੀ-
ਆਪਣਾ ਪਾਰਟੀ ਦੇ ਵਲੰਟੀਅਰ ਬਤੌਰ ਕਿੰਨੀ ਸੇਵਾ ਕੀਤੀ ਸੀ ਪਾਰਟੀ?
ਮੈਨੂੰ ਸਰ ਪਾਰਟੀ ਦੇ ਅੰਦਰ ਸੱਤ ਸਾਲ ਹੋ ਚੱਲਿਆ। ਮੇਰੇ ਸਾਥੀ ਆ ਬਾਊ ਅਜੇ ਕੁਮਾਰ ਜੀ ਆ, ਸੁਨੀਲ ਨੇ, ਸਾਡੇ ਬਲਾਕ ਇੰਚਾਰਜ ਰਹੇ ਪਹਿਲੇ, ਹੁਣ ਸਾਡੇ ਬਲਾਕ ਦਾ ਸਰਦਾਰ ਭਿੰਦਰ ਸਿੰਘ ਨੇ, ਸ਼ਮ ਸਿੰਘ ਭਿੰਦਰ ਜੀ, ਸਾਡੇ ਧਨਖੜ ਸਾਹਿਬ ਨੇ ਵਾਰਡ ਇਕਿਆਸੀ ਤੋਂ ਉਮੀਦਵਾਰ ਮੈਡਮ ਕਵਲਜੀਤ ਨੇ, ਅਵਟਾਰੀ ਸਾਹਿਬ ਨੇ ਚੇਅਰਮੈਨ ਸਾਡੇ, ਸਾਡੇ ਚਾਚਾ ਜੀ ਨੇ, ਸਾਡੇ ਆਪ ਸਰਦਾਰ ਕੁਲਵਿੰਦਰ ਸਿੰਘ ਨੇ, ਸਾਰੇ ਸਾਥੀ ਜਿਹੜੇ ਆ ਇਹ ਸਾਡਾ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਅਸੀਂ ਪਾਰਟੀ ਦਾ ਕੰਮ ਕਰ ਰਹੇ ਹਾਂ। ਪਾਰਟੀ ਨੇ ਪੁਰਾਣੇ ਵਲੰਟੀਅਰ ਨੂੰ ਉਹਦਾ ਹੱਕ ਵੇਖ ਕੇ, ਉਹਦੀ ਮਿਹਨਤ ਵੇਖ ਕੇ ਉਹਨੂੰ ਟਿਕਟ ਦਿੱਤੀ ਸਾਨੂੰ ਵੀ। ਇੱਦਾਂ ਧਨਖੜ ਸਾਹਿਬ ਨੇ ਬਹੁਤ ਆਪਣੇ ਇਲਾਕੇ ਮਿਹਨਤ ਕੀਤੀ ਆ, ਮੈਂ ਵੀ ਆਪਣੇ ਇਲਾਕੇ ਬਹੁਤ ਮਿਹਨਤ ਕੀਤੀ ਆ। ਅਸੀਂ ਇੱਕ ਜੁਆਇੰਟ ਪ੍ਰੋਗਰਾਮ ਜਿਹੜਾ ਅੱਜ ਰੱਖਿਆ, ਧਾਲੀਵਾਲ ਸਾਹਿਬ ਨੇ ਆਉਣਾ, ਉਹਦੇ ਲਈ ਸਾਨੂੰ ਵੇਟ ਕਰਦੇ।
ਕਿਹੜੀ ਵਾਰਡ ਤੋਂ ਇਲੈਕਸ਼ਨ ਲੜ ਰਹੇ ਜੀ?
ਸਰ, ਮੈਂ ਵਾਰਡ ਨੰਬਰ ਤਿਰਾਸੀ ਤੋਂ ਇਲੈਕਸ਼ਨ ਕਰ ਰਿਹਾ, ਹਲਕਾ ਪੱਛਮੀ।
ਤੇ ਮੈਡਮ ਜੀ ਦਾ ਨਾਂ ਕੀ ਹੈ ਜੀ?
ਮੈਡਮ ਜੀ ਦਾ ਨਾਮ ਅਹ, ਮੈਡਮ ਮਨਿੰਦਰਜੀਤ ਕੌਰ ਜੋਤ ਭਿੰਡਰ ਜੀ।
ਜੀ ਹਾਂਜੀ। ਤੇ ਜਿਹੜੀ ਆਪਾਂ ਇਲੈਕਸ਼ਨ ਜਿੱਤ ਗਏ ਜਿਹੜੀ ਇਹ ਵਾਰਡਾਂ ਤੋਂ ਪਚਾਸੀ ਇਲੈਕਸ਼ਨ ਆਪਾਂ ਲੜ ਰਹੇ ਹਾਂ ਵਾਰਡਾਂ ਤੋਂ, ਇਹਦਾ ਮੇਅਰ ਆਪਣੀ ਪਾਰਟੀ ਦਾ ਬਣਾਉਣ ਦਾ ਕੀ ਰੋਲ ਅਮਾ ਅਹਿਮ ਰੋਲ ਅਦਾ
ਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਦੇਖੋ ਵੇਖੋ, ਸਾਨੂੰ ਨਾ ਮੰਤਰੀ ਸਾਹਿਬ ਤੇ ਮੈਂ- ਸਾਡੇ ਮਾਨਯੋਗ ਐਮਐਲਏ ਸਾਹਿਬ ਵੱਲੋਂ ਬੜੀ ਸਖਤ ਹਦਾਇਤ ਆ ਕਿ ਵੀਹ ਸੀਟਾਂ ਵੈਸਟ ਹਲਕੇ ਦੀਆਂ, ਸਭ ਤੋਂ ਵੱਡਾ ਹਲਕਾ ਜਿਹੜਾ ਉਹ ਵੈਸਟ ਦਾ ਹੈ। ਅਗਰ ਵੀਹ ਦੀਆਂ ਵੀਹ ਦੋਗੇ, ਮੇਅਰ ਵੀ ਤੁਹਾਡੇ ਤੇ ਦਊਂਗਾ। ਅਗਲੇ ਕਹਿੰਦਾ ਮੇਅਰ ਵੀ ਤੁਹਾਡੇ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ। ਜੋ ਵੇਟ ਕਰ ਰਹੇ ਸੀ ਆਮ ਪਾਰਟੀ ਦੇ ਵਰਕਰ ਇੱਥੇ ਪਹੁੰਚ ਚੁੱਕੇ ਨੇ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਆਮ ਆਦਮੀ ਪਾਰਟੀ, ਪਹੁੰਚ ਗਏ ਔਰ ਵਲੰਟੀਅਰ ਵੱਲੋਂ ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ। ਠੀਕ ਹੈ ਜੀ, ਸਨਮਾਨ ਕੀਤਾ ਜਾ ਰਿਹਾ ਜਿਹਦੀ ਲੈ ਤਸਵੀਰ ਅਸੀਂ ਖਾਲਸਾ ਕਾਲਜ ਲੱਗੋਂ ਸ਼ੇਰਸ਼ਾਹ ਸੂਰੀ ਮਾਰਗ ਤੋਂ ਦਿਖਾ ਰਹੇ। ਅੱਛਾ ਸਰ ਜੀ, ਅੱਜ ਜਿਹੜਾ ਆਮ ਪਾਰਟੀ ਦਾ ਜਿਹੜੇ ਚ ਪੰਜਾਹ ਦੇ ਵਿੱਚ ਮੱਲਾਂ ਮਾਰੀਆਂ ਸਨ ਤੇ ਕਾਰਪੋਰੇਸ਼ਨ ਚ ਮੱਲਾਂ ਮਾਰੀਆਂ ਜਾਣਗੀਆਂ ਜੀ?
ਸਰ, ਕਾਰਪੋਰੇਸ਼ਨ ਬਾਈ ਤਰੀਕ ਨੂੰ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ ਔਰ ਕੌਂਸਲਰ ਸਾਡੇ ਸੰਦੀਪ ਭਿੰਡਰ ਜੀ ਸਮੇਤ ਸਾਰੇ ਕੌਂਸਲਰ ਜਿੱਤਣਗੇ।
ਜਿੰਦਾਬਾਦ।
ਨਿਗਮ ਦੇ ਉੱਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੋਊਗਾ, ਆਮ ਆਦਮੀ ਪਾਰਟੀ ਦਾ ਮੇਅਰ ਬਣੂ ਔਰ ਸ਼ਹਿਰ ਦੀ ਹਰ ਸਮੱਸਿਆ ਜਿਹੜੀ ਉਹਦਾ ਹੱਲ ਕੀਤਾ ਜਾਊ।
Thank you sir, thank
candidate ਬਾਰੇ ਗੱਲ ਕਰਦੇ।
ਝਾੜੂ ਨੂੰ ਵੋਟ ਪਾਈ।
ਅੱਗੇ ਲਾਉਣਾ। ਜਿੰਦਾਬਾਦ, ਜਿੰਦਾਬਾਦ,
ਆਮ ਆਦਮੀ ਪਾਰਟੀ ਆ ਗਿਆ ਵੀ ਆ ਗਿਆ, ਛਾ ਗਿਆ ਵੀ ਛਾ ਗਿਆ।
ਆਪਣੇ ਸ਼ਹਿਰ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਹੋਣਗੀਆਂ, ਠੀਕ ਆ? ਆ ਤਕੜੇ ਹੋ ਕੇ ਵੋਟਾਂ ਕਰਿਓ ਝਾੜੂ।
ਮੇਰੀ ਵਾਰਡ ਆਈ ਸਾਰੀ ਇਕਿਆਸੀ ਨੰਬਰ।
ਕੋਈ ਗੱਲ, ਸਾਰੇ ਜਾਣੇ ਤਕੜੇ ਹੋ ਕੇ ਵੋਟ।
ਉਹਨਾਂ ਦੇ ਨਾਲ
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ, ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਰਦਾਰ ਕੁਲਦੀਪ ਸਿੰਘ ਧਾਲੀਵਾਲ।
ਪੂਰਾ ਇਹਨਾਂ ਦੇ ਨਾਲ ਸਮਰਥਨ ਦੇ ਰਹੇ ਨੇ, ਜਿਹੜੀਆਂ ਨਹਿਰਾਂ ਅਸੀਂ ਦਿਖ ਦਿਖਾ ਰਹੇ।
ਭਗਵੰਤ ਮਾਨ ਤੇਰੀ ਸਵਾਦ ਦੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ।